ਕਿਸਾਨ ਮਜ਼ਦੂਰ ਏਕਤਾ ਜ਼ਿੰਦਾਬਾਦ।
ਅੱਜ ਸਤਾਈ ਸਤੰਬਰ ਦੋ ਹਜ਼ਾਰ ਇੱਕੀ ਆ, ਅੱਜ ਭਾਰਤ ਬੰਦ ਆ। ਅੱਜ ਇਹ ਨਹੀਂ ਕੋਈ ਕਹਿ ਸਕਦਾ ਇਕੱਲੇ ਪੰਜਾਬ ਦਾ ਅੰਦੋਲਨ ਆ, ਅੱਜ ਪੂਰੇ ਦੇਸ਼ ਦਾ ਅੰਦੋਲਨ ਆ। ਭਾਰਤ ਦੀਆਂ ਪੰਦਰਾਂ ਸੌ ਕਿਸਾਨ ਜਥੇਬੰਦੀਆਂ ਅੱਜ ਨਾਲ ਸ਼ਾਮਲ ਨੇ, ਟ੍ਰੇਡ ਯੂਨੀਅਨਾਂ, ਟ੍ਰੇਡ ਯੂਨੀਅਨ ਦੇ ਨਾਲ ਨਾਲ ਮੁਲਾਜ਼ਮ ਜਥੇਬੰਦੀਆਂ, ਟਰਾਂਸਪੋਰਟ ਜਥੇਬੰਦੀਆਂ, ਹਰ ਵਰਗ ਜਿਹਨੇ ਲੋਕਾਂ ਨੇ ਆਪ ਮੁਹਾਰੇ ਲੋਕ ਚੱਲੇ ਆ ਰਹੇ ਆ ਕਿ ਲੋਕ ਇੰਨੇ ਅੱਕੇ ਪਏ ਨੇ ਜਿੱਥੇ ਕਾਲੇ ਖੇਤੀ ਕਾਨੂੰਨਾਂ ਤੋਂ ਲੋਕਾਂ ਨੂੰ ਇਹ ਸਮਝ ਆ ਚੁੱਕੀ ਆ ਕਿ ਜੇ ਤਾਂ ਅਜੇ ਤਾਂ ਇਹ ਕਾਨੂੰਨ ਪਾਸ ਨਹੀਂ ਹੋ, ਲਾਗੂ ਨਹੀਂ ਹੋਏ, ਜੇ ਲਾਗੂ ਹੋ ਗਏ ਤਾਂ ਲੋਕਾਂ ਦਾ ਮਹਿੰਗਾਈ ਦਾ ਕੀ ਹਾਲ ਹੋਊਗਾ। ਇਹ ਅੰਬਾਨੀ ਅਡਾਨੀ ਹੋਈ ਦੋ ਜਿਹੇ ਵਪਾਰੀ ਬਣ ਜਾਣਗੇ ਜਿਹੜੇ ਆਪਣੇ ਗੋਦਾਮ ਭਰ ਕੇ ਲੋਕਾਂ ਨੂੰ ਭੀਖ ਵਾਂਗੂ ਵੰਡ ਕੇ ਦੋ ਦੋ ਸੌ ਰੁਪਏ ਕਿਲੋ ਆਟਾ ਦੇਣਗੇ।
ਮਤਲਬ ਇੰਨਾ ਕੁ ਮਨ ਖੁਸ਼ ਹੋਏਗਾ ਇਸ ਵਾਰ ਵੀ ਲੋਕ ਆਪ ਮੁਹਾਰੇ ਲੋਕ ਆਏ ਨੇ ਅੱਜ। ਅੱਗੇ ਲੋਕਾਂ ਨੂੰ ਅਸੀਂ ਕਹਿੰਦੇ ਹੁੰਦੇ ਅੱਜ ਹੀਰਾ ਕੱਤ ਕੱਤ ਕੇ ਲਾ ਬੱਚੇ ਤੋਂ ਲੈ ਕੇ ਬੁੜੀਆਂ ਤੱਕ ਹਰ ਬੰਦਾ ਆਪਣੀ ਆਪਣੀ ਡਿਊਟੀ ਸਮਝਦਾ ਹੋਇਆ। ਲੱਗਦਾ ਵੀ ਹੁਣ ਜਿਵੇਂ ਮੋਦੀ ਦੇ ਰਾਜ ਦੀ ਜੜ ਪੱਟੀ ਗਈ ਹੈ ਜੀ ਇਸ ਵਾਰ। ਇਹ ਪੂਰਾ ਲੁਧਿਆਣਾ ਬੰਦ ਆ ਬਿਲਕੁਲ, ਅਸੀਂ ਸਾਰੇ ਰੌਂਡ ਕਰਕੇ ਆ ਸਵੇਰ ਦੇ ਗਏ, ਕੋਈ ਦੁਕਾਨ ਨਹੀਂ, ਕੋਈ ਬੈਂਕ ਨਹੀਂ, ਬੈਂਕਾਂ ਦੋ ਚਾਰ ਖੁੱਲੀਆਂ, ਸਭ ਨੇ ਬੰਦ ਕਰਤੀਆਂ। ਯਾਨੀ ਹੁਣ ਐ ਲੋਕਾਂ ਦਾ ਹਜੂਮ ਨੂੰ ਬੰਨ ਨਹੀਂ ਮਾਰ ਸਕਦਾ ਮੋਦੀ, ਹੁਣ ਭੁੱਲ ਜਾਵੇ। ਹੁਣ ਅੱਗੇ ਸੀ ਇੱਕਾ ਦੁੱਕਾ ਲੋਕ ਨਹੀਂ ਹਲੇ ਜਾਗਰੂਕ ਹੋਏ ਸੀ, ਹੁਣ ਟੋਟਲ ਬੱਚਾ ਬੱਚਾ ਜਾਗਰੂਕ ਹੋ ਗਿਆ ਚੀਜ਼ ਦੇ ਖਿਲਾਫ।
ਕਿਸਾਨ ਮਜ਼ਦੂਰ ਏਕਤਾ ਜ਼ਿੰਦਾਬਾਦ।
ਪਿਛਲੇ ਦਸ ਮਹੀਨੇ ਤੋਂ ਕਿਸਾਨ ਸੜਕਾਂ ਤੇ ਬੈਠਾ, ਤੇਰਾਂ ਤੋਂ ਵੱਧ ਮੀਟਿੰਗਾਂ ਹੋ ਚੁੱਕੀਆਂ ਸਰਕਾਰ ਨਾਲ, ਪਰ ਸਰਕਾਰ ਨੇ ਹਾਲੇ ਉਹਨਾਂ ਦਾ ਬਿਲਡ ਪ੍ਰੈਸ਼ਰ ਬਿਲਡ ਨਹੀਂ ਮੰਨਿਆ। ਤੋ ਦੇਸ਼ ਦੇ ਹਾਲਾਤ ਖਰਾਬ ਹੋ ਰਹੇ ਨੇ। ਅਸੀਂ ਆਉਣ ਵਾਲੇ ਹਾਲਾਤਾਂ ਨੂੰ ਲੈ ਕੇ ਬੜੇ ਚਿੰਤਤ ਹਾਂ ਔਰ ਮੋਦੀ ਸਰਕਾਰ ਨੂੰ ਅਪੀਲ ਕਰਦੇ ਹਾਂ ਵੀ ਲੋਕਾਂ ਨੇ ਤੁਹਾਨੂੰ ਚੁਣਿਆ, ਤੁਸੀਂ ਲੋਕਾਂ ਵਾਸਤੇ ਹੋ, ਤਾਂ ਲੋਕਾਂ ਦੇ ਹੱਕ ਵਿੱਚ ਫੈਸਲਾ ਕਰੋ। ਜਦ ਇੱਕ ਬਹੁਤ ਵੱਡਾ ਵਰਗ ਸਮਾਜ ਵਿੱਚ ਰਹਿੰਦਾ, ਕਿਰਤੀ, ਕਿਸਾਨ, ਮਜ਼ਦੂਰ, ਉਹ ਅਗਰ ਇਹ ਬਿੱਲ ਨਹੀਂ ਲਾਈਕ ਕਰ ਰਹੇ ਤੇ ਬਦਲ ਦਿਓ, ਤੁਹਾਡੇ ਕੋਲ ਬੜੇ ਰਸਤੇ ਨੇ। ਤਾਂ ਅਸੀਂ ਸਰਕਾਰ ਨੂੰ ਅਪੀਲ ਕਰਦੇ ਹਾਂ, ਅੱਜ ਦਾ ਬੰਦ ਵੇਖ ਲਓ, ਪੰਜਾਬ ਤਾਂ ਪੂਰਾ ਬੰਦ ਹੈ, ਬਾਹਰ ਦੀ ਸਟੇਟ ਦਾ ਹਾਲੇ ਕੋਈ ਖਬਰ ਨਹੀਂ ਆਈ, ਮੇਰਾ ਖਿਆਲ ਹੈ ਕਾਫੀ ਜ਼ਿਆਦਾ ਬੰਦ ਹੋਇਆ ਹੋਇਆ, ਤੇ ਸਰਕਾਰ ਨੂੰ ਲੋਕਾਂ ਦੀਆਂ ਭਾਵਨਾਵਾਂ ਨੂੰ ਸਮਝਣਾ ਚਾਹੀਦਾ।
ਕਾਂਗਰਸ ਦੇ ਰਾਜ ਨੂੰ ਵੀ ਤੁਸੀਂ ਕੋਈ ਬਹੁਤ ਵਧੀਆ ਸ਼ਾਸਨ ਨਹੀਂ ਕਹਿ ਸਕਦੇ। ਪਚੱਤਰ ਸਾਲ ਦੇ ਵਿੱਚ ਸਾਡੀਆਂ ਹਿੰਦੁਸਤਾਨ ਦੀਆਂ ਕੋਈ ਪ੍ਰੋਬਲਮਸ ਸੋਲਵ ਨਹੀਂ ਹੋਈਆਂ, ਬਲਕਿ ਵਧੀਆ ਨੇ। ਲੇਕਿਨ ਜਦੋਂ ਦੀ ਮੋਦੀ ਸਰਕਾਰ ਆਈ ਹੈ ਨਾ, ਉਹ ਸਰਕਾਰ ਤੇ ਇਹ ਸਰਕਾਰ ਥੋੜ੍ਹਾ ਫਰਕ ਸੀ। ਉਹ ਥੋੜ੍ਹੀ ਸਰਕਾਰ ਲੋਕਾਂ ਦੀ ਜ਼ਹਿਨੀਅਤ ਨੂੰ ਸਮਝਦੇ ਹੋਏ ਗੱਲ ਮੰਨ ਜਾਂਦੀ ਸੀ, ਲੇਕਿਨ ਮੋਦੀ ਸਰਕਾਰ ਦੀ ਮੈਨੂੰ ਨਹੀਂ ਸਮਝ ਆ ਰਹੀ, ਜ਼ਿਆਦਾ ਕਾਰਪੋਰੇਟਡ ਸੈਕਟਰ ਦਾ ਉੱਤੇ ਬਹੁਤ ਜ਼ਿਆਦਾ ਗਲਬਾ ਹੈ। ਖਾਲੀ ਕਾਰਪੋਰੇਟ ਸੈਕਟਰ ਇੰਡੀਆ ਦੀ ਗੱਲ ਨਹੀਂ ਕਰਦਾ, ਅਡਾਨੀ ਅੰਬਾਨੀ ਦੀ ਗੱਲ ਨਹੀਂ, ਇਹ ਗੱਲ ਬਾਹਰ ਚਲੀ ਗਈ ਹੈ। ਜਿਹੜੇ ਸੰਸਾਰ ਦੇ ਕਾਰਪੋਰੇਟ ਸੈਕਟਰ ਨੇ, ਉਹਨਾਂ ਦਾ ਪ੍ਰੈਸ਼ਰ ਹੈ, ਜਿਸ ਕਰਕੇ ਸ਼ਾਇਦ ਉਹ ਨਹੀਂ ਮੰਨ ਰਿਹਾ।
ਦੇਖੋ, ਇੱਕ ਮੋਦੀ ਨੂੰ ਤੇ ਰਾਸ਼ਟਰਪਤੀ ਨੂੰ ਕਲਮ ਚਲਾਉਣ ਦੀ ਦੇਰ ਹੈ ਤੇ ਬਿੱਲ ਤਾਂ ਰੱਦ ਹੋ ਜਾਣੇ, ਮਗਰ ਕੀ ਹੈ, ਉਹ ਅੜੇ ਹੋਏ ਆ। ਤੇ ਹੁਣ ਤਾਂ ਅਸੀਂ ਇਹੀ ਕਹਿੰਦੇ ਹਾਂ ਕਿ ਕਲਮ ਲੈ ਕੇ ਅਸੀਂ ਮੈਦਾਨ 'ਚ ਉਤਰੀਏ, ਤੇ ਜਦੋਂ ਕਲਮ ਲੈ ਕੇ ਉਤਰਾਂਗੇ, ਲੋਕਤੰਤਰ ਦਾ ਰਾਜ ਹੈ, ਨਾ, ਡੈਮੋਕ੍ਰੇਸੀ ਹੈ, ਜਿਹਦੇ ਕੋਲ ਵੱਧ ਵੋਟ ਹੁੰਦੀ ਹੈ ਉਹਦਾ ਰਾਜ ਹੁੰਦਾ। ਤੇ ਹੁਣ ਤਾਂ ਆਪਾਂ ਇਹੀ ਤਿਆਰੀ ਕਰ ਰਹੇ ਹਾਂ ਕਿ ਕਲਮ ਲੈ ਕੇ ਮੈਦਾਨ 'ਚ ਉਤਰੀਏ, ਮੈਦਾਨੇ ਜੰਗ 'ਚ ਇਹਨਾਂ ਨੂੰ ਹੁਣ ਆਪਾਂ ਟਾਕਰਾ ਦਈਏ। ਇੱਕ ਟਾਈਮ ਐਸਾ ਆਏਗਾ ਜਿਹਦਾ ਮੁਗਲਾਂ ਨੂੰ ਹੰਕਾਰ ਸੀ, ਅੱਜ ਬੀਜੇਪੀ ਨੂੰ ਉਹੀ ਹੰਕਾਰ ਹੈ, ਇਹਨਾਂ ਦਾ ਵਜੂਦ ਹੀ ਖਤਮ ਹੋ ਸਕਦਾ ਜੇ ਅੱਜ ਵੀ ਨਹੀਂ ਮੰਨੇ ਤਾਂ।
ਜਿਹੜਾ ਬੰਦਾ ਰੋਟੀ ਖਾਂਦਾ, ਉਹਦੇ ਮੂੰਹ ਤੇ ਇਸ ਚੀਜ਼ ਦਾ ਇਫੈਕਸ਼ਨ ਹੈ ਔਰ ਅਸੀਂ ਪੂਰੀ ਤਰ੍ਹਾਂ ਕਿਸਾਨਾਂ ਦੇ ਨਾਲ ਆ ਕਿ ਇਹ ਕਾਨੂੰਨ ਨਹੀਂ ਹੋਣੇ ਚਾਹੀਦੇ। ਕਾਰਪੋਰੇਟ ਨੂੰ ਪਾਵਰ ਦੇਣ ਦੇ ਨਾਲ ਆਮ ਪਬਲਿਕ ਤੇ ਪ੍ਰੈਸ਼ਰ ਜ਼ਿਆਦਾ ਬਣਦਾ। ਠੀਕ ਹੈ, ਕਾਰਪੋਰੇਟ ਕੋਲ ਇਨਵੈਸਟਮੈਂਟ ਹੈ, ਨੌਕਰੀਆਂ ਨੇ, ਉਹਦੇ ਕੋਲ ਜ਼ਿਆਦਾ ਸਾਧਨ ਨੇ, ਉਹ ਸਾਧਨ ਸਰਕਾਰ ਕੋਲ ਵੀ ਤਾਂ ਹੈਗੇ ਨੇ। ਸਰਕਾਰ ਸਿੱਧਾ ਵੀ ਆ ਸਕਦੀ ਹੈ ਸਾਡੇ ਕੋਲ, ਸਾਨੂੰ ਉਹਨਾਂ ਨੂੰ ਵਿੱਚ ਪਾਉਣ ਦੀ ਕੀ ਲੋੜ ਆ?
ਕਿਸਾਨ ਮਜ਼ਦੂਰ ਏਕਤਾ ਜ਼ਿੰਦਾਬਾਦ।
ਅਸੀਂ ਕਿਸਾਨ ਭਰਾਵਾਂ ਦੇ ਨਾਲ ਆ। ਅਸੀਂ ਸੰਯੁਕਤ ਮੋਰਚੇ ਦੇ ਹਰ ਉਸ ਫੈਸਲੇ ਨੂੰ ਸਮਰਥਨ ਕਰਾਂਗੇ ਜਿਹੜਾ ਉਹ ਸਾਡੇ ਲਈ ਫਰਿਆਦ ਆ। ਜੋ ਸਾਨੂੰ ਫਰਿਆਦ ਦੇਣਗੇ, ਅਸੀਂ ਉਹਨਾਂ ਦੇ ਨਾਲ ਖੜੇ ਹੋਵਾਂਗੇ। ਲੋਕ ਸੰਘਰਸ਼ ਕਰਦੇ ਨੇ। ਇਹ ਸੰਘਰਸ਼ ਜਿਹੜਾ ਕਹਿੰਦੇ ਸੀ ਪੰਜਾਬ ਤੋਂ ਸ਼ੁਰੂ ਹੋਇਆ, ਪੰਜਾਬ ਤੋਂ ਸ਼ੁਰੂ ਹੋ ਕੇ ਅਮਰੀਕਾ ਤੱਕ ਚਲਾ ਗਿਆ। ਹੁਣ ਤੁਸੀਂ ਦੇਖੋ, ਮੋਦੀ ਅਮਰੀਕਾ ਗਿਆ, ਉੱਥੇ ਵੀ ਉਹਦੀ ਕੁੱਤੇ ਖਾਣੀ ਹੋ ਰਹੀ ਹੈ। ਮੋਦੀ ਗੋ ਬੈਕ, ਮੋਦੀ ਇਹ, ਮੋਦੀ ਕੁੱਤਾ, ਉੱਥੇ ਵੀ ਇਹੀ ਨਾਅਰੇ ਲੱਗ ਰਹੇ ਆ ਜੋ ਇੱਥੇ ਲੱਗ ਰਿਹਾ। ਸੋ ਉਸ ਬੰਦੇ ਨੂੰ ਵਾਹਿਗੁਰੂ ਸੁਮੱਤ ਬਖਸ਼ੇ ਵੀ ਉਹ ਜਲਦੀ ਇਹ ਜਿਹੜੇ ਕਾਲੇ ਕਾਨੂੰਨ ਨੇ ਇਹ ਵਾਪਸ ਲਵੇ, ਤਾਂ ਕਿ ਜਿਹੜੇ ਸਾਡੇ ਬਜ਼ੁਰਗ ਨੇ, ਜਿਹੜੇ ਛੇ ਸੌ ਤੋਂ ਸੱਤ ਸੌ ਬੰਦੇ ਸ਼ਹੀਦੀਆਂ ਵੀ ਪ੍ਰਾਪਤ ਕਰ ਗਏ, ਉਹ ਆਪਣੇ ਪਰਿਵਾਰਾਂ 'ਚ ਵਾਪਸ ਜਾਣ ਤੇ ਖੁਸ਼ੀ-ਖੁਸ਼ੀ ਆਪਣਾ ਜੀਵਨ ਬਤੀਤ ਕਰਨ।
ਜਿਹੜੀਆਂ ਜ਼ਾਲਮ ਸਰਕਾਰਾਂ ਏ, ਇਹ ਸ਼ੁਰੂ ਤੇ ਜ਼ੁਲਮ ਕਰਦੀਆਂ ਆਈਆਂ ਏ। ਇਹਨਾਂ ਦੀ ਇਹ ਮਾੜੀ ਨੀਤੀ ਕਾਰਨ ਸਾਡੇ ਪੰਜਾਬੀਆਂ ਦਾ, ਸਾਡੇ ਜਿਹੜੇ ਕਿਸਾਨ ਹੈ ਜਿਹੜੇ ਉੱਥੇ ਸ਼ਹੀਦ ਹੋ ਗਏ, ਪੰਜ ਸੌ ਤੋਂ ਵੱਧ ਸ਼ਹੀਦ ਹੋ ਗਏ ਨੇ, ਉਹਨਾਂ ਸ਼ਹੀਦਾਂ ਨੂੰ ਸਾਡੀ ਸ਼ਰਧਾ ਹੈ, ਮੇਰੇ ਵੱਲੋਂ ਸ਼ਰਧਾ ਦੇ ਫੁੱਲ ਹੈ। ਮੈਂ ਆਪਣੀ ਜ਼ਿੰਦਗੀ ਦੇ ਵਿੱਚ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਾਂਗਾ ਕਿ ਜਿਹੜੀਆਂ ਸਾਡੇ ਵਿੱਚੋਂ ਰੂਹਾਂ ਸ਼ਹੀਦ ਹੋ ਗਈਆਂ, ਵਿਛੜ ਗਈਆਂ, ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ ਕੇ, ਹੈ ਨਾ, ਉਹਨਾਂ ਨੂੰ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣਾ।
ਪੁਰਜ਼ੋਰ ਤਰੀਕੇ ਨਾਲ ਜਿਹੜਾ ਬੀਜੇਪੀ ਦਾ ਹਰੇਕ ਫੀਲਡ ਦੇ ਵਿੱਚ ਵਿਰੋਧ ਕਰਾਂਗੇ। ਤੇ ਮੋਦੀ ਨੂੰ ਅਸੀਂ ਅਪੀਲ ਕਰਦੇ ਹਾਂ, ਇਹ ਪੰਜਾਬ ਦੇ ਅਣਖੀ ਲੋਕ ਨੇ, ਇਹ ਉਹਨਾਂ ਲੋਕਾਂ ਤੋਂ ਨਹੀਂ ਡਰੇ ਜਿਹੜੇ ਲੋਕ ਕਹਿੰਦੇ ਸੀ ਵੀ ਸਾਡੇ ਰਾਜ ਦੇ ਵਿੱਚ ਕਦੇ ਸੂਰਜ ਨਹੀਂ ਛਿਪਦਾ ਤੇ ਤੂੰ ਤਾਂ ਕਿਹੜੇ ਖੇਤ ਦੀ ਮੂਲੀ ਆ ਸਾਡੇ ਲਈ। ਤੇ ਗੁਰਬਾਣੀ ਦਾ ਪਵਿੱਤਰ ਫਰਮਾਨ ਆ, ਚੂੰ ਕਰ ਅਜ ਹਮਾ ਹੀਲ ਤੇ ਦਰਗੁਜ਼ਸ਼ਤ ਹਲਾਲ ਅਸਤ ਬੁਰਦਨ ਬਾ ਸ਼ਮਸ਼ੀਰ ਦਸਤ।
ਹਜੇ ਤਾਂ ਤੈਨੂੰ ਹੱਥ ਜੋੜ ਕੇ ਅਸੀਂ ਅਪੀਲ ਕਰਦੇ ਪਏ ਹਾਂ ਵੀ ਇਹ ਕਾਨੂੰਨ ਮਾਫ ਕਰ, ਨਹੀਂ ਤਾਂ ਜਿਹੜੇ ਫਾਂਸੀ ਦੇ ਰੱਸੇ ਆ ਉਹ ਵੀ ਸਾਡੇ ਲਈ ਦੂਰ ਨਹੀਂ, ਅਸੀਂ ਉਹ ਵੀ ਚੁੰਮਾਂਗੇ ਇੱਕ ਦਿਨ।
ਕਿਸਾਨ ਮਜ਼ਦੂਰ ਏਕਤਾ ਜ਼ਿੰਦਾਬਾਦ।
ਜਿਹੜੇ ਕਾਲੇ ਕਾਨੂੰਨ ਨੇ, ਇਹ ਰੱਦ ਹੋਣੇ ਚਾਹੀਦੇ ਨੇ। ਜਦ ਸਾਨੂੰ ਭੁੱਖ ਹੀ ਨਹੀਂ ਉਹ ਚੀਜ਼ ਦੀ, ਅਸੀਂ ਕਿਉਂ ਲਈਏ? ਜਦ ਅਸੀਂ ਮਨਾ ਕਰਦੇ ਪਏ ਹਾਂ, ਸਾਨੂੰ ਲੋੜ ਹੀ ਨਹੀਂ ਉਹ ਚੀਜ਼ ਦੀ, ਉਹ ਕਿਉਂ ਸਾਡੇ ਉੱਤੇ ਥੋਪ ਕੇ ਪਏ ਨੇ? ਸਾਨੂੰ ਇਹਦੇ ਕੋਈ ਜ਼ਰੂਰਤ ਨਹੀਂ ਹੈ। ਇਹ ਬੰਦ ਕੈਂਸਲ ਹੋਣੇ ਚਾਹੀਦੇ ਆ, ਜੋ ਵੀ ਇਹਨਾਂ ਨੇ ਕਾਲੇ ਕਾਨੂੰਨ ਬਣਾਏ ਨੇ। ਇਹਨਾਂ ਉੱਤੇ ਇਹਨਾਂ ਨੂੰ ਸੋਚਣਾ ਚਾਹੀਦਾ, ਕਿਉਂਕਿ ਹੁਣ ਤੱਕ ਕਈ ਮਹੀਨਿਆਂ ਦਾ ਹੋ ਗਿਆ, ਸਭ ਤੋਂ ਵੱ- ਵੱਡਾ ਅੰਦੋਲਨ ਹੈ। ਇਹਨਾਂ ਉੱਤੇ ਸੋਚਣਾ ਚਾਹੀਦਾ। ਮੋਦੀ ਸਰਕਾਰ ਦਾ ਹੁਣ ਹਰ ਇੱਕ ਪਾਸੇ ਵਿਰੋਧ ਹੋ ਰਿਹਾ ਕਿ ਉਹਨਾਂ ਨੂੰ ਆਪ ਨੂੰ ਸ਼ਰਮ ਆਉਣੀ ਚਾਹੀਦੀ ਹੈ। ਹੁਣ ਇਹਦਾ ਬੰਦ ਕਰਨਾ ਚਾਹੀਦਾ ਇਹਨਾਂ ਨੂੰ ਕਿ ਬਹੁਤ ਡਰਾਮੇਬਾਜ਼ੀ ਹੋ ਗਈ, ਬਹੁਤ ਪੰਦਰਾਂ ਲੱਖ ਰੁਪਈਆ ਵੀ ਆ ਗਿਆ, ਬਹੁਤ ਇਹਨਾਂ ਦੇ ਕਾਲੇ ਨੋਟਬੰਦੀ ਹੋ ਗਈ। ਇਹ ਕਿਸਾਨਾਂ ਨੇ ਤਾਂ ਜਮਾਂ ਹੀ ਇਹਨਾਂ ਦਾ ਬੇੜਾ ਬਿਠਾਤਾ। ਇਹਨਾਂ ਨੂੰ ਹੁਣ ਸੋਚਣਾ ਚਾਹੀਦਾ ਮੋਦੀ ਸਰਕਾਰ ਨੂੰ।
ਬਿਲਕੁਲ, ਕਿਸਾਨਾਂ ਦੀ ਕਾਲ ਸੀ ਜੀ ਬੰਦ ਦੀ, ਅਸੀਂ ਕਿਸਾਨਾਂ ਦਾ ਪੂਰਾ ਸਮਰਥਨ ਕਰਦੇ ਹਾਂ ਵੀ ਬੰਦ ਦਾ। ਪਰ ਚੱਕਰ ਇਹ ਵਾ ਨਾ, ਦੇਖੋ, ਬੰਦ ਦਾ ਮਸਲਾ ਹੱਲ ਨਹੀਂ ਹੋ ਰਿਹਾ। ਕਿੰਨੇ ਵਾਰ ਅੱਗੇ ਵੀ ਬੰਦ ਕਰ ਚੁੱਕੇ, ਪਰ ਸਰਕਾਰਾਂ ਦੇ ਸਿਰ ਤੇ ਜੂੰ ਨਹੀਂ ਸਰਕ ਰਹੀ। ਸਾਨੂੰ ਤਾਂ ਖਰਚੇ ਤਾਂ ਦੁਕਾਨਾਂ ਤੇ ਪੈ ਹੀ ਰਹੇ, ਬੰਦ ਕਰਨਾ ਦੇ ਖਰਚੇ ਪੈ ਰਹੇ ਜੀ। ਬਿਲਕੁਲ ਬਿਲਕੁਲ।
ਭਾਈ, ਕਿਸਾਨਾਂ ਜੋ ਭਾਈ ਬੰਦੀ ਨੇ ਕਿਹਾ ਬੰਦ ਦਾ ਮਾਹੌਲ ਅਸੀਂ ਕੀਤਾ ਬੰਦ, ਪਰ ਇਹਦੇ ਇਹਦੇ ਨਾਲ ਕੋਈ ਸਰਕਾਰ ਨੂੰ ਕੋਈ ਕੁਝ ਨਹੀਂ ਹੋਣਾ ਭਾਈ। ਸਰਕਾਰ ਇਹ ਚਾਹੇ ਧਰਨਾ ਦੇਣਾ, ਮੋਦੀ ਦੇ ਘਰ ਜਾਓ, ਮੋਦੀ ਨੂੰ ਕਰੋ ਬੰਦ, ਮੋਦੀ ਨੂੰ ਤੰਗ ਕਰੋ। ਆਮ ਜਨਤਾ ਨੂੰ ਬੰਦ ਤੰਗ ਕਰਨ ਦਾ ਕੋਈ ਫਾਇਦਾ ਨਹੀਂ ਭਾਈ, ਠੀਕ ਹੈ ਨਾ? ਅਸੀਂ ਲੋਕ ਘਰ ਜਾ ਕੇ ਬਹਿ ਜਾਂਗੇ ਵਿਹਲੇ, ਕੀ ਕਰਾਂਗੇ? ਗੁਰਦੁਆਰੇ ਮੰਦਰ ਮੱਥਾ ਟੇਕਣ ਚਲੇ ਜਾਵਾਂਗੇ, ਘਰ ਇੱਧਰੋਂ ਚਲੇ ਜਾਵਾਂਗੇ, ਟਾਈਮ ਇੱਦਾਂ ਹੀ ਪਾਸ ਕਰ ਲਾਂਗੇ। ਪਰ ਤੁਸੀਂ ਮੋਦੀ ਨੂੰ ਤੰਗ ਕਰੋ ਜਿਹਨੇ ਇਹ ਮਸਲੇ ਦਾ ਹੱਲ ਕੱਢਣਾ।
ਕਿਸਾਨ ਮਜ਼ਦੂਰ ਏਕਤਾ ਜ਼ਿੰਦਾਬਾਦ।
ਸੱਦੇ ਨੂੰ ਸਮਰਥਨ ਦਿੰਦੇ ਹੋਏ ਜਗਰਾਉਂ ਪੁਲ ਵਿਖੇ ਭਾਈ ਕਨ੍ਹਈਆ ਜੀ ਮਿਸ਼ਨ ਸੇਵਾ ਸੁਸਾਇਟੀ ਅਤੇ ਭਾਰਤ ਨਗਰ ਚੌਕ ਵਿਖੇ ਦੋ ਪੁਆਇੰਟਾਂ ਦੇ ਉੱਤੇ ਸ਼ਹਿਰ ਵਾਸੀਆਂ ਦੇ ਪੂਰਨ ਸਹਿਯੋਗ ਦੇ ਨਾਲ ਅੱਜ ਇਹਨੂੰ ਅਸੀਂ ਰੋਸ ਸ਼ਾਂਤਮਈ ਰੋਸ ਪ੍ਰਦਰਸ਼ਨ ਕਰ ਰਹੇ ਹਾਂ। ਆਪਣੇ ਹੀ ਭਾਰਤ ਦੇ ਨਾਗਰਿਕਾਂ ਤੇ ਕਿੱਦਾਂ ਉਹਨਾਂ ਨੂੰ ਮਾਰਿਆ ਜਾ ਰਿਹਾ, ਕੁੱਟਿਆ ਜਾ ਰਿਹਾ, ਦੱਬਿਆ ਜਾ ਰਿਹਾ, ਕਿਸ ਤਰ੍ਹਾਂ ਉਹਨਾਂ ਨੂੰ ਗੁਲਾਮ ਬਣਾ ਲਿਆ ਇਹਨਾਂ ਨੇ।
ਸੋ ਅੱਤ ਤੇ ਖੁਦਾ ਦਾ ਵੈਰ ਹੈ। ਸੱਤਾ ਦੇ ਨਸ਼ੇ ਦੇ ਵਿੱਚ ਮੋਦੀ ਸਰਕਾਰ ਇਹ ਸਾਰੇ ਕੰਮ ਕਰ ਰਹੀ ਹੈ ਤੇ ਕੋਈ ਗੱਲ ਨਹੀਂ, ਅੰਤ ਹਰੇਕ ਚੀਜ਼ ਦਾ ਹੁੰਦਾ, ਅੰਤ ਅੱਤ ਦਾ ਹੁੰਦਾ, ਸੱਚ ਦਾ ਨਹੀਂ ਹੁੰਦਾ, ਖੁਦਾ ਦਾ ਨਹੀਂ ਹੁੰਦਾ। ਖੁਦਾ ਕਿਸਾਨਾਂ ਦੇ ਨਾਲ ਆ, ਭਾਰਤ ਦੇ ਨਾਲ ਆ।
ਸਾਡੀ ਇੱਕੋ ਹੀ ਮੰਗ ਹੈ ਜੀ ਵੀ ਤਿੰਨ ਕਾਨੂੰਨ ਰੱਦ ਕੀਤੇ ਜਾਣ। ਇਸ ਤੋਂ ਇਲਾਵਾ ਸਾਡੀ ਕੋਈ ਮੰਗ ਨਹੀਂ ਹੋਰ। ਅਸੀਂ ਬਿਲਕੁਲ ਸ਼ਾਂਤੀਪੂਰਵਕ ਆਪਣਾ ਧਰਨਾ ਲਾ ਰਹੇ ਹਾਂ, ਸ਼ਾਂਤੀਪੂਰਨ ਲਾਵਾਂਗੇ ਧਰਨਾ। ਦੇਖੋ ਜੀ, ਸਾਨੂੰ ਅੱਤਵਾਦੀ ਵੀ ਕਿਹਾ ਗਿਆ, ਵੱਖਵਾਦੀ ਕਿਹਾ ਗਿਆ, ਬੜਾ ਕੁਝ ਕਿਹਾ ਗਿਆ, ਲੇਕਿਨ ਸਾਡੇ ਕਿਸਾਨ ਬਜ਼ੁਰਗ ਉੱਥੇ ਬੈਠੇ ਨੇ, ਬੱਚੇ ਬੈਠੇ ਨੇ, ਲੇਕਿਨ ਸਾਡੀ ਇੱਕੋ ਹੀ ਮੰਗ ਹੈ ਕਿ ਤਿੰਨ ਕਾਨੂੰਨ ਜਿਹੜੇ ਆ ਰੱਦ ਕੀਤੇ ਜਾਣ। ਹੋਰ ਇਸ ਤੋਂ ਇਲਾਵਾ ਅਸੀਂ ਸਰਕਾਰ ਕੋਲੋਂ ਕੁਝ ਮੰਗਦੇ ਹੀ ਨਹੀਂ। ਬਿਲਕੁਲ ਜਿਹੜਾ ਮਜ਼ਦੂਰ ਹੈ ਇਸ ਟਾਈਮ ਪਰੇਸ਼ਾਨ ਹੈ। ਸੌ ਇੱਕ ਸੌ ਪੰਜ ਰੁਪਏ ਲੀਟਰ ਤੇਲ ਹੈ। ਕੋਈ ਕਿਸੇ ਦਾ ਕੋਈ ਅੱਜ ਬੀਜੇਪੀ ਵਾਲਾ ਕੋਈ ਬੋਲ ਨਹੀਂ ਰਿਹਾ। ਇਹੀ ਬੀਜੇਪੀ ਵਾਲੀ ਨੰਗੇ ਹੋ ਕੇ ਪ੍ਰਦਰਸ਼ਨ ਕਰਦੇ ਹੁੰਦੇ ਸੀ ਵੀ ਅੱਜ ਪੈਟਰੋਲ ਇਸ ਭਾਅ ਹੋ ਗਿਆ। ਅੱਜ ਉਹ ਕਿੱਥੇ ਗਏ? ਅੱਜ ਉਹ ਸਮ੍ਰਿਤੀ ਇਰਾਨੀ ਕਿੱਥੇ ਗਈ ਜਿਹੜੀ ਸਿਲੰਡਰਾਂ ਬਾਰੇ ਬੋਲਦੀ ਸੀ? ਅੱਜ ਸਾਢੇ ਨੌ ਸੌ ਰੁਪਏ ਦਾ ਸਿਲੰਡਰ ਹੈ। ਕੋਈ ਗਰੀਬ ਆਦਮੀ, ਚੰਦ ਸਿਲੰਡਰ ਮੋਦੀ ਨੇ ਫ੍ਰੀ ਦੇ ਦਿੱਤੇ, ਕਿੰਨਿਆਂ ਨੂੰ ਦੇ ਦਿੱਤੇ ਹੋਣਗੇ? ਕਰੋੜ ਨੂੰ ਦੇ ਦਿੱਤੇ ਹੋਣਗੇ ਏਡੀ ਆਬਾਦੀ ਦੇ ਵਿੱਚ। ਪਰ ਸਾਰੀ ਆਬਾਦੀ ਸਖਤ ਸਜ਼ਾ ਭੁਗਤ ਰਹੀ ਹੈ।
ਜਣਾ ਕੋਈ ਮਾੜਾ ਆਪਣੀ ਗੱਲ ਕਰਦਾ, ਉਹਨਾਂ ਨੂੰ ਕਹਿੰਦੇ ਅੱਤਵਾਦੀ। ਇਹ ਦੋਸ਼ ਕੋਈ ਸਾਬਤ ਤਾਂ ਕਰਨ ਕੀ ਅੱਤਵਾਦੀ ਨੇ, ਜਿਹੜੀ ਇਹਨਾਂ ਅੱਤਵਾਦੀ ਗਤੀਵਿਧੀਆਂ ਚਲਾਈਆਂ ਨੇ। ਕੇਵਲ ਤੇ ਕੇਵਲ ਬਹਿ ਕੇ ਇਸ ਮਸਲੇ ਦਾ ਹੱਲ ਹੈ, ਉਹ ਭਾਈਚਾਰੇ ਦੇ ਤੌਰ ਤੇ ਇਸ ਮਸਲੇ ਨੂੰ ਹੱਲ ਕਰਨ ਪਹਿਲ ਦੇ ਆਧਾਰ ਤੇ, ਕਿਉਂਕਿ ਕਿਸੇ ਦੇ ਦੋਸ਼ ਲਾਉਣ ਦਾ ਸਾਬਤ ਨਹੀਂ ਹੋ ਜਾਂਦਾ।
ਕਿਸਾਨ ਮਜ਼ਦੂਰ ਏਕਤਾ ਜ਼ਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜ਼ਿੰਦਾਬਾਦ! ਮੋਦੀ ਤੇਰੀ ਸੋਚ ਨੇ, ਮੋਦੀ ਤੇਰੀ ਸੋਚ ਨੇ। ਕਿਸਾਨ ਮਜ਼ਦੂਰ ਏਕਤਾ ਜ਼ਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜ਼ਿੰਦਾਬਾਦ! ਬੋਲੇ ਸੋ ਨਿਹਾਲ। ਸੰਤਾਲੀ ਪਈ ਨਾ ਹੱਥ ਮੁੱਠ ਹਲਾਉਂਦੇ ਰਹਿੰਦੇ, ਦੱਸ ਦਿਆਂਗੇ ਹਕੂਮਤ ਨੂੰ ਸਾਨੂੰ ਬਾਗੀ ਕਾਹਤੋਂ ਕਹਿੰਦੇ, ਉਹ ਦੱਸ ਦਿਆਂਗੇ ਹਕੂਮਤ ਨੂੰ ਸਾਨੂੰ ਬਾਗੀ ਕਾਹਤੋਂ ਕਹਿੰਦੇ।
ਭਾਜੀ, ਮੋਦੀ ਬਾਰੇ ਕੀ ਕਹਿਣਾ? ਮੋਦੀ ਨੇ ਤਾਂ ਸਾਨੂੰ ਮਾ ਰੱਸੇ ਹੱਥ ਫੜਾਉਣੇ ਰਹਿ ਗਏ ਆ ਵੀ ਕਹਿੰਦਾ ਵੀ ਫਾਹੇ ਲੈ ਲਓ। ਹੋਰ ਉਹਦੇ ਬਾਰੇ ਕੁਛ ਨਹੀਂ ਕਹਿ ਸਕਦੇ। ਸਾਨੂੰ ਤਾਂ ਮਾਰਨ ਵਾਲਾ ਕੀਤਾ ਪਿਆ ਆ। ਜਦ ਕਿਸਾਨਾਂ ਦੀ ਕੋਈ ਫਸਲ ਨਹੀਂ ਵਿਕਣੀ, ਕੋਈ ਹੱਲ ਨਹੀਂ ਹੋਣਾ, ਉਧਰ ਨਰਮੇ ਨੂੰ ਸੁੰਡੀ ਪੈ ਗਈ, ਕੋਈ ਉਹਦਾ ਹੱਲ ਨਹੀਂ। ਉਹਨੂੰ ਤਾਂ ਸਿਰਫ ਇਹ ਆ ਵੀ ਇਹ ਜਹਾਜ਼ 'ਚ ਬੈਠਾ, ਚੱਲ ਅਮਰੀਕਾ, ਕਦੀ ਕੈਨੇਡਾ ਬਾ, ਹੋਰ ਉਹਦਾ ਕੋਈ ਹੱਲ ਨਹੀਂ ਹੈਗਾ। ਉਹਨੂੰ ਉਹਨੂੰ ਕਿਸਾਨਾਂ ਬਾਰੇ ਕੋਈ ਸਾਰ ਸਾਰ ਨਹੀਂ ਹੈਗੀ।
ਜੇ ਮੋਦੀ ਨੇ ਸਾਨੂੰ ਇਹ ਗੱਲ ਕਹੀ ਕਿ ਜਿਹੜੇ ਬਜ਼ੁਰਗ ਆ ਉਹ ਤਾਂ ਘਰੋਂ ਵਿਹਲੇ ਆ, ਜਿਹੜੇ ਅਹ ਨੌਜਵਾਨੀ ਉਹ ਤਾਂ ਘਰੋਂ ਵਿਹਲੀ ਹੈ ਤੇ ਉਹ ਜਿਹੜੀ ਇਹ ਕਾਲੇ ਕਾਨੂੰਨ ਹੈ, ਇਹ ਕੋਈ ਬਹੁਤੇ ਮਾੜੇ ਨਹੀਂ, ਇਹ ਸਾਰਿਆਂ ਦੇ ਹਿੱਤ ਵਿੱਚ ਹੈ। ਤੇ ਉਹਨਾਂ ਬਜ਼ੁਰਗਾਂ ਦੀ, ਉਹਨਾਂ ਨੌਜਵਾਨੀ ਦੀ, ਉਹਨਾਂ ਸੰਤਾਂ ਮਹਾਂਪੁਰਸ਼ਾਂ ਦੀ, ਦੇਸ਼ ਭਗਤਾਂ ਦੀ ਉਹਨੂੰ ਇੰਨੀ ਕੁ ਹਾਅ ਪੈ ਗਈ ਕਿ ਉਹ ਯੂ ਐਸ ਏ ਦੀ ਧਰਤੀ ਤੇ ਗਿਆ। ਜਦੋਂ ਗਿਆ ਤਾਂ ਨਿਊਯਾਰਕ ਦੇ ਵਿੱਚ ਲੋਕਾਂ ਨੇ ਉਹਦਾ ਹਿਟਲਰ ਨਾਲ ਮੁਕਾਬਲਾ ਕੀਤਾ ਕਿ ਹਿਟਲਰ ਦੀ ਤਾਂ ਮੋਦੀ ਦੀ ਇੱਕ ਸ਼ਕਲ ਹੈ, ਮੋਦੀ ਦੀ ਇੱਕ ਸ਼ਕਲ ਹੈ। ਤੇ ਤੁਸੀਂ ਉੱਥੇ ਸੜਕ ਤੇ ਦੇਖਿਆ ਹੋਊਗਾ ਕਿ ਮੋਦੀ ਨੂੰ ਮੂੰਹ ਦੀ ਖਾਣੀ ਪਈ, ਉਹਨੂੰ ਇੰਨਾ ਵਿਰੋਧ ਦੇਖਣ ਨੂੰ ਮਿਲਿਆ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।